ਫਿਰ ਚੋਣਾ ਵੀ ਲੜਦਾ ਚੋਣਾਤ ਵੀ ਖੜਾ ਹੁੰਦਾਗਾ ਇਹ ਆ ਕਰਦਾਰ ਫਿਰ ਲੋਕਾਂ ਦੇ ਦੁੱਖ ਲੱਗਦਾ ਕਿ ਬਾਦਲ ਨੂੰ ਮਾੜਾ ਕਹਿ ਦਿੱਤਾ ਬਾਦਲ ਦੇ ਸੋਲੇ ਨਹੀਂ ਗਾਏ ਜਿਨ੍ਹਾਂ ਨੇ ਕੰਮ ਹੀ ਮਾੜੇ ਕੀਤੇ ਆ ਜਿਨੇ 1978 ਤੋਂ ਲੈ ਕੇ ਬਰਗਾੜੀ ਤੱਕ ਕਾਂੜ ਹੀ ਕਾਂੜ ਵਾਪਰੇ ਆ ਤੇ ਉਹਨੂੰ ਅਸੀਂ ਹੁਣ ਤੁਸੀਂ ਮੈਨੂੰ ਦੱਸੋ ਕਿ ਇੱਕ ਜ਼ਾਲਮ ਬੱਚੜ ਇਹ ਸ਼ਬਦ ਨਾ ਵਰਤੀਏ ਜਸਕਿਰਤ ਚਾਲ ਨੂੰ ਉਸ ਨੌਜਵਾਨ ਹਰਵਿੰਦਰ ਸਿੰਘ ਦੇ ਫੜ ਕੇ ਉਹਨੂੰ ਆਪਣੇ ਅਰਬਾਲ ਮਰਦੇ ਨਾਲ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਅਵਰਾਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਲੋਕ ਅੰਡੇ ਖੜੇ ਹੋ ਜਾਣਗੇ ਇਹ ਜਾ ਕਾਰਾ ਕੀਤਾ ਉਸ ਬੁੱਚੜ ਨੇ ਜੋ ਤੁਹਾਨੂੰ ਮੈਂ ਖਬਰ ਸੁਣਾਉਣ ਲੱਗਿਆ ਇਹਦਾ ਸਾਾਕਾ ਕਿਤੇ ਨਾ ਕਿਤੇ ਸਿੱਖ ਕੌਮ ਦੇ ਨਾਲ ਜੁੜਿਆ ਹੁੰਦਾ ਅਸੀਂ ਸਿੱਖ ਕੌਮ ਦੀ ਅਤੇ ਹਰ ਉਸ ਮਜਬ ਦੀ ਗੱਲ ਕਰਦੇ ਆਂ ਜਿਹਦੇ ਨਾਲ ਧੱਕਾ ਹੋਇਆ ਹੋਵੇ ਤੇ ਜਾਂ ਹੋ ਰਿਹਾ ਹੋਵੇ ਅਸੀਂ ਉਹੀ ਖਬਰਾਂ ਉਹੀ ਸਟੋਰੀਆਂ ਤੁਹਾਡੇ ਸਾਹਮਣੇ ਪੇਸ਼ ਕਰਦੇ ਆ ਕਈ ਨੂੰ ਲੱਗਦਾ ਹੋਊਗਾ ਕਿ ਪਤਾ ਨਹੀਂ ਕਿ ਪੁਲਿਸ ਵਾਲਿਆਂ ਦੇ ਖਿਲਾਫ ਬੋਲਦਾ ਜਾਂ ਫਲਾਨੇ ਦੇ ਖਿਲਾਫ ਬੋਲਦਾ ਅਸੀਂ ਕਿਸੇ ਦੇ ਖਿਲਾਫ ਨਹੀਂ ਅਸੀਂ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਦੇ ਆ ਤੇ ਚੁੱਕਦੇ ਰਹਾਂਗੇ ਸਾਡਾ ਫਰਜ਼ ਤੇ ਡਿਊਟੀ ਉਸ ਅਕਾਲ ਪ੍ਰਖੜੇ ਲਈ ਆ ਕਿ ਜਿੰਨੇ ਕੁ ਸੁਆਸ ਬਖਸੇ ਆ ਕਿ ਤੁਸੀਂ ਜਿਹੜੀ ਇਹ ਆਵਾਜ਼ ਆ ਜਿਨ੍ਹਾਂ ਨੇ ਪੰਜਾਬ ਦੇ ਉੱਪਰ ਜ਼ੁਲਮ ਕੀਤਾ ਪੰਜਾਬ ਦੇ ਬੱਚਿਆਂ ਦੇ ਜ਼ੁਲਮ ਕੀਤਾ ਸਾਰੇ ਧਰਮ ਤੇ ਸਾਰੇ ਬਰਾਦਰੀਆਂ ਸਾਰੇ ਸਾਂਝੇ ਆ ਸਭ ਦਾ ਸਤਿਕਾਰ ਆ ਹੁਣ ਖਬਰ ਇੱਕ ਨਿਕਲ ਕੇ ਸਾਹਮਣੇ ਆ ਰਹੀ ਆ ਕਿ ਨਕੋਦਰ ਗੋਲੀ ਕਾਂਡ ਦਾ ਜਿਹੜਾ ਸਾਕਾ ਵਾਪਰਿਆ ਸੀ 1986 ਦੇ ਵਿੱਚ ਤਾਂ ਅਨੁਸਾਰਨ ਲਗਭਗ ਪਤਾ ਹੋਊਗਾ ਤੇ ਉਹ ਤੁਹਾਨੂੰ ਸੁਣਾਉਣੇ ਆ ਕਿ ਉਸ ਟਾਈਮ ਦੇ ਐਸ ਐਚਓ ਤੇ ਬਾਅਦ ਵਿੱਚ ਐਸ ਪੀ ਬਣਿਆ ਤੇ ਹੁਣ ਕੁਝ ਲੋਕ ਕਹਿੰਦੇ ਕਿ ਐਸ ਐਸ ਪੀ ਬਣਿਆ ਐਸ ਐਸ ਪੀ ਨਹੀਂ ਸਾਇਦ ਐਸ ਪੀ ਬਣਿਆ ਸੀ ਪੁਲਿਸ ਇੱਕ ਜਿਹੜਾ ਜਲਾਦ ਬੁੱੱਛੜ ਅਫਸਰ ਸੀ ਪੁਲਿਸ ਦਾ ਉਹ ਜਿਹ ਪੁਲਿਸ ਵਾਲੇ ਉਸ ਜਲਾਦ ਦੀ ਗੱਲ ਕਰਦੇ ਆ ਤੁਹਾਨੂੰ ਮੈਂ ਇੱਕ ਪੜ੍ਹ ਕੇ ਸੁਣਾਉਂਗਾ ਖਬਰ ਆਤੇ ਤੁਹਾਡੇ ਰੌਂਗਟੇ ਖੜੇ ਹੋ ਜਾਣਗੇ ਲੋਕ ਅੰਡੇ ਖੜੇ ਹੋ ਜਾਣਗੇ ਇਹ ਜਾਂ ਕਾਰਾ ਕੀਤਾ ਉਸ ਬੁੱੱਛੜ ਨੇ ਮਰ ਗਿਆ ਪਤਾ ਨਹੀਂ ਕਿਉਂਦਾ ਇਹ ਰੱਬ ਦਾ ਪਤਾ ਰੱਬ ਨੂੰ ਪਤਾ ਜਾਂ ਲੋਕਾਂ ਨੂੰ ਪਤਾ ਕਿ ਉਹਦਾ ਨਾਮ ਸੀ ਜਸਕੀਰਤ ਚਾਹਲ ਹੁਣ ਦੱਸਿਆ ਜਾ ਰਿਹਾ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਉਹਦਾ ਮੁੰਡਾ ਮਰ ਗਿਆ ਤੇ ਕਹਿੰਦੇ ਕਿ ਲਾਪਤਾ ਸੀ ਤੇ ਹੁਣ ਮਰਿਆ ਤੇ ਆਇਆ ਅਸੀਂ ਕਿਸੇ ਦੇ ਮਾਰੇ ਜਾਣ ਤੇ ਖੁਸ਼ ਨਹੀਂ ਦੁੱਖ ਅਫਜ਼ੋਸ ਹੁੰਦਾ ਪਰ ਉਹਨੇ ਕਮੇ ਮੁੰਡੇ ਮਾਰੇ ਉਹ ਤੁਹਾਨੂੰ ਮੈਂ ਸੁਣਾਉਣਾ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਹੁਣ ਕੋਈ ਕਹਿੰਦਾ ਕਿ ਪਹਿਲਾਂ ਮਰ ਗਿਆ 7-8 ਸਾਲ ਪਹਿਲਾਂ ਮਰਿਆ ਉਹਦੀ ਲੜਕੀ ਸੀ ਕਿ ਉਹ ਵੀ ਅਪਾਰ ਸੀ ਇਹ ਕੁਦਰਤੀ ਗੱਲ ਆ ਜਿੰਨੇ ਜ਼ਾਲਮ ਹੋਇਆ ਪੁਲਿਸ ਦੇ ਵਿੱਚ ਆ ਇਹ ਸਾਰਿਆਂ ਨੂੰ ਲੇਖਾ ਇੱਥੇ ਦੇਣਾ ਪਊਗਾ ਜੈਸੀ ਕਰਨੀ ਵੈਸੀ ਭਰਨੀ ਹੰਕਾਰ ਦੇ ਵਿੱਚ ਸੱਤਾ ਦੇ ਹੰਕਾਰ ਦੇ ਵਿੱਚ ਜਾਂ ਬੰਦਾ ਜਾਂ ਵਰਦੀ ਦੇ ਹੰਕਾਰ ਦੇ ਵਿੱਚ ਜ਼ੁਲਮ ਕਰ ਬਹਿੰਦਾ ਤੇ ਬਾਅਦ ਦੇ ਵਿੱਚ ਫਿਰ ਪਸਤਾਇਆ ਕੁਝ ਨਹੀਂ ਬੰਦਾ ਮੈਂ ਤੁਹਾਨੂੰ ਹੁਣ ਸੁਣਾਉਣਾ ਕਿ ਸਾਕਾ 1986 ਦੇ ਵਿੱਚ ਨਕੌਦਰ ਕਾਂਡ ਜਿਸ ਨੂੰ ਕਹਿੰਦੇ ਆ ਜਿਦੇ ਵਿੱਚ 4 ਤੋਂ 5 ਨੌਜਵਾਨਾਂ ਨੂੰ ਜਿਹੜਾ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਸੀ ਉਹਨਾਂ ਦਾ ਕਸੂਰ ਕੀ ਸੀ ਉਹਨਾਂ ਦਾ ਕਸੂਰ ਇਹ ਸੀ ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤਾਂ ਉਹਨਾਂ ਨੇ ਰੋਸ ਵਜੋਂ ਮਜਾਰੇ ਸ਼ੁਰੂ ਕਰਨੇ ਸ਼ੁਰੂ ਕੀਤੇ ਤਾਂ ਫਿਰ ਇਹਦੇ ਦੋਸਤਾ ਜਸਕੀਰਤ ਚਾਲ ਵਰਗੇ ਬੱਚੜ ਅ fırs ਆਉਂਦੇ ਆ ਜਿਹੜੇ ਕਿ ਗੋਲੀਆਂ ਦੇ ਨਾਲ ਭੰਨ ਦਿੰਦੇ ਆ ਉਸ ਵੇਲੇ ਦੇ ਸਖਸ ਦਰਬਾਰਾ ਸਿੰਘ ਗੁਰੂ ਨੇ ਜਿਹੜਾ ਇਹ ਹੁਕਮ ਦਿੱਤੇ ਆ ਇਹ ਦੱਸਿਆ ਜਾ ਰਿਹਾ ਤੇ ਉਸਨੇ ਕਿ ਕਰਫੂ ਵੀ ਲਾਇਆ ਇਹ ਸਰਾ ਦਰਬਾਰਾ ਸਿੰਘ ਗੁਰੂ ਦੇ ਕਹਨ ਤੇ ਹੋਇਆ ਤੇ ਬਾਅਦ ਦੇ ਵਿੱਚ ਫਿਰ ਉਹ ਅਕਾਲੀ ਦਲ ਬਾਦਲ ਦਾ ਮੀਤ ਪ੍ਰਧਾਨ ਬਣਦਾ ਫਿਰ ਚੋਣਾ ਵੀ ਲੜਦਾ ਚੋਣਾਤ ਵੀ ਖੜਾ ਹੁੰਦਾਗਾ ਇਹ ਆ ਕਰਤਾਰ ਫਿਰ ਲੋਕਾਂ ਦੇ ਦੁੱਖ ਲੱਗਦਾ ਕਿ ਬਾਦਲ ਨੂੰ ਮਾੜਾ ਕਹਿ ਦਿੱਤਾ ਬਾਦਲ ਦੇ ਸੋਲੇ ਨਹੀਂ ਗਾਏ ਜਿਨ੍ਹਾਂ ਨੇ ਕੰਮ ਹੀ ਮਾੜੇ ਕੀਤੇ ਆ जिने 1978 ਤੋਂ ਲੈ ਕੇ ਬਰਗਾੜੀ ਤੱਕ ਕਾਂੜ ਹੀ ਕਾਂੜ ਵਾਪਰੇ ਆ ਤੇ ਉਹਨੂੰ ਅਸੀਂ ਜਿਹੜਾ ਕਿ ਕਮੇਸ ਰਾਦੀਏ ਜਿਨ੍ਹਾਂ ਨੇ ਚੁਣ-ਚੁਣ ਕੇ ਮੁੰਡੇ ਮਾਰੇ ਆ ਉਹਨਾਂ ਪਾਪੀਆਂ ਨੂੰ ਅਸੀਂ ਕਮੇ ਗੁਣ ਗਾਦੀਏ ਹੁਣ ਦੱਸਿਆ ਜਾ ਰਿਹਾ ਕਿ ਜਸਕੀਰ ਤੇ ਜਿਹੜਾ ਚਾਲ ਆ ਉਸ ਸਮੇ ਐਸਐਸ ਦੀ ਇਹਦੀ ਮਰਤੂਤ ਦੱਸਦਾ ਤੇ ਰੌਂਟੇ ਖੜੇ ਹੋ ਜਾਣਗੇ ਵੀਰੇ ਤੁਸੀਂ ਧਿਆਨ ਦੇ ਨਾਲ ਸੁਣ ਲੈਣਾ ਤੇ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ ਨਹੀਂ ਡਿਲੀਟ ਕਰ ਦਿਓ ਪਰ ਸੁਣ ਜ਼ਰੂਰ ਲੈਣਾ ਇੱਕ ਵਾਰ ਕਿਉਂਕਿ ਇਹ ਤੁਹਾਨੂੰ ਪਤਾ ਲੱਗੂਗਾ ਕਿ ਹੁਣ ਜਿਹੜਾ ਪਹਿਲਾ ਜਿਹੜਾ ਕਾਂਡ ਆ ਕਿ ਮੁਹੰਮਦ ਮੁਸਤਾਬਾ ਮੁਸਤਾਬਾ ਜਿਹੜਾ ਇੱਕ ਮੁਸਲਮਾਨ ਦੇ ਨਾਲ ਸੰਬੰਧ ਰੱਖਦਾ ਸੀ ਪਰ ਕਹਿੰਦੇ ਹੁੰਦੇ ਆ ਜ਼ਾਲਮ ਦਾ ਕੋਈ ਧਰਮ ਨਹੀਂ ਹੁੰਦਾ ਕੋਈ دین ਨਹੀਂ ਹੁੰਦਾ ਕੋਈ ਮਜਬ ਨਹੀਂ ਹੁੰਦਾ ਜਿਸ ਤਰ੍ਹਾਂ ਉਹਨੇ ਸਿੱਖਾਂ ਨੂੰ ਬੰਦ ਬੰਨ ਕੇ ਮਾਰਿਆ ਤੇ ਹੁਣ ਮੁੰਡੇ ਦੱਸਿਆ ਉਹਦੀ ਮੌਤ ਹੋ ਗਈ ਆ ਵੀ ਓਵਰਡੋਜ ਦੇ ਨਾਲ ਕਹੀ ਜਾ ਰਹੀ ਆ ਪਰ ਹੁਣ ਇੱਕ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਮੁੰਡੇ ਦੀ ਖੁਦਾ ਕਿ ਮੈਨੂੰ ਮਾਰਨ ਨੂੰ ਫਿਰਦਾ ਤੇ ਕਿ ਮੇਰੀ ਪਾਤਨੀ ਦੇ ਨਾਲ ਆ ਜਣੇ ਕਿ ਉਸ ਸਖਸ ਮੁਹੰਮਦ ਮਸਤਬਾ ਆਪਣੀ ਨੂੰਹ ਦੇ ਨਾਲ ਗੈਰਸੰਬੰਧ ਤੇ ਉਹਦੀ ਮੌਤ ਹੋ ਜਾਂਦੀ ਆ ਤੇ ਮੌਤ ਕਿੰਨਾ ਕਾਰਨ ਦੇ ਵਿੱਚ ਹੁੰਦੀ ਆ ਇਹ ਅਜੇ ਜਾਂਚ ਦਾ ਵਿਸ਼ਾ ਜੇ ਜਾਂਚ ਹੋਊ ਤਾਂ ਹੀ ਪੂਰਾ ਪੜਤਾਲ ਦਾ ਪਤਾ ਲੱਗੂਗਾ ਨੇ ਸਾਵਕਾ ਡੀਜੀਪੀ ਹੋਵੇ ਇਹਦੀ ਜਾਂਚ ਮੈਨੂੰ ਨਹੀਂ ਲੱਗਦਾ ਕਿ ਕੋਈ ਜਾਂਚ ਹੋਵੇਗੀ ਪਰ ਸਰਕਾਰ ਨੂੰ ਚਾਹੀਦਾ ਤੇ ਹੁਣ ਗੱਲ ਕਰਦੇ ਆਪਾਂ ਉਸ ਸਮੇਂ ਦੇ ਬੱਚੜ ਜਸਕੀਰਤ ਚਾਲ ਦੀ ਕਿ ਕਵੇਂ ਉਹਨੇ ਨੌਜਵਾਨ ਮਾਰੇ ਤੇ ਮੈਂ ਤੁਹਾਨੂੰ ਉਹਦੀ ਕਤੂਰ ਤੂ ਦੱਸਦਾ ਹੁਣ ਤੁਸੀਂ ਵੀਡੀਓ ਧਿਆਨ ਦੇ ਨਾਲ ਸੁਣਨੇ ਤੇ ਸ਼ੇਅਰ ਜਰੂਰ ਕਰ ਦਿਓ ਦੱਸਿਆ ਜਾ ਰਿਹਾ ਕਿ ਭਾਈ ਹਰਵਿੰਦਰ ਸਿੰਘ ਮੁੰਡੇ ਦਾ ਨਾਮ ਸਿੱਖ ਨੌਜਵਾਨ ਮੁੰਡਾ ਭਾਈ ਹਰਮਿੰਦਰ ਸਿੰਘ ਚਲੂਪੁਰਾ ਚਲੂਪੁਰਾ ਪਿੰਡਾ ਜੋ ਕਿ ਖਾਲਸਾ ਕਾਲਜ ਜਲੰਧਰ ਦੇ ਵਿੱਚ ਐਮ ਐਸ ਸੀ ਦਾ ਜਿਹੜਾ ਦੂਸਰੇ ਜਿਹੜਾ ਸੈਮੈਸਟਰ ਦਾ ਵਿਦਿਆਰਥੀ ਸੀ ਦੂਸਰੇ ਸਾਲ ਦਾ ਜ਼ਿਲ੍ਹਾ ਜਲੰਧਰ ਦੇ ਜਿਹੜਾ ਸਟੂਡੈਂਟ ਫੈਡਰੇਸ਼ਨ ਦਾ ਜਿਹੜਾ ਉਹ ਕਨਵਿਨਰ ਸੀ 4 ਫਰਵਰੀ 1986 ਨੂੰ ਜਿਹੜਾ ਨਕੋਦਰ ਦੇ ਵਿੱਚ ਇਹ ਸਾਾਕਾ ਵਾਪਰੇ ਆ ਮਤਾਂ ਨੂੰ ਦੱਸਿਆ ਕਿ ਸਾਕਾ ਕਿਉਂ ਵਾਪੜਿਆ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਉਹਦੇ ਰੋਸ ਵਜੋਂ ਉਹਦੇ ਰੋਸ ਵਜੋਂ ਕੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਰੋਸ ਵਜੋਂ ਅਸੀਂ ਰੋਸ ਵੀ ਨਹੀਂ ਕਰ ਸਕਦੇ ਸਾਡੀ ਗੁਰੂ ਦੀ ਪੱਥ ਲੱਤੀ ਜਾਵੇ ਸਾਡੇ ਗੁਰੂਆਂ ਨੂੰ ਅੰਗਾਂ ਨੂੰ ਗਲੀਆਂ ਨਾਲੀਆਂ ਵਿੱਚ ਖਲੋਰਿਆ ਜਾਵੇ ਤਾਂ ਅਸੀਂ ਰੋਸ ਕਰਦੇ ਆ ਤਾਂ ਸਾਡੇ ਸਿੱਧੀਆਂ ਗੋਲੀਆਂ ਮਾਰਿਆ ਜਾਂਦੀ ਆ ਆ ਸਰਚਾਂ ਦੇ ਬੇਅਦਬੀ ਕਾਂਡ ਦੇ ਵਿੱਚ ਬਰਗਾੜੀ ਕਾਂਡ ਦੇ ਵਿੱਚ ਤੁਸੀਂ ਵੇਖੇ ਆ ਸਾਰਾ ਕੁਝ ਇਹ ਕੀ ਦੀ ਦੇਣ ਆ ਇਹ ਸਰਕਾਰ ਕਿਹਦੀ ਸੀ ਤੇ ਉਹ ਗੋਲੀ ਦਾ ਹੁਕਮ ਕਿਹਨੇ ਤਲਾਏ ਸੀ ਗ੍ਰਹਿ ਮੰਤਰੀ ਕੌਣ ਸੀ ਸੁਖਬੀਰ ਬਾਦਲਾ ਤੇ ਗੋਲੀकांड ਕਿਵੇਂ ਵਾਪਰਿਆ ਉਹ ਤੁਹਾਨੂੰ ਸਾਰਾ ਪਤਾ ਹੁਣ ਦੱਸ ਦਿਆਂ ਕਿ ਉਸ ਜ਼ਾਲਮ ਨੇ ਜਿਹੜਾ ਉਸ ਤਵੇਂ ਜਿਹੜਾ ਸਮੇਂ ਥਾਣਾ ਨਕੋਦਰ ਦੇ ਐਸਐਚਓ ਆ ਐਸਐਚਓ ਹੁੰਦਾ ਸੀ ਜਸਕੀਰ ਚਾਹਲ ਉਹਨੇ ਆਪਣੇ 455 ਬੋਰ ਦੇ ਸਰਬਸਰ ਵਾਲਵਰ ਦੇ ਨਾਲ ਭਾਈ ਸਾਹਿਬ ਹਰਮਿੰਦਰ ਸਿੰਘ ਦੇ ਜਿਹੜਾ ਕਿ ਉਹਨੇ ਇੱਕ ਰਵਾਲਵਾਰ ਆਪਣੇ ਡੱਬ ਦੇ ਵਿੱਚੋਂ ਕੱਢਿਆ ਤੇ ਉਸ ਨੌਜਵਾਨ ਨੂੰ ਫੜ ਕੇ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੇ ਗਈਆਂ ਹੁਣ ਤੁਸੀਂ ਮੈਨੂੰ ਦੱਸੋ ਕਿ ਇੱਕ ਜ਼ਾਲਮ ਬੱਚੜ ਕੀ ਸ਼ਬਦ ਨਾ ਵਰਤੀਏ ਜਸਕੀਰਤ ਚਾਲ ਨੂੰ ਉਸ ਨੌਜਵਾਨ ਹਰਵਿੰਦਰ ਸਿੰਘ ਦੇ ਫੜ ਕੇ ਉਹਨੂੰ ਆਪਣੇ ਰਵਾਲ ਮਰਦੇ ਨਾਲ ਉਹਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਤੇ ਮਰਿਆ ਸਮਝ ਕੇ ਉਹਨੂੰ ਨਕੋਦਰ ਸਿਵਲ ਹਸਪਤਾਲ ਦੇ ਵਿੱਚ ਪੋਟਮਾਰਟਮ ਲਈ ਜਿਹੜਾ ਉਹਦੀ ਲਾਸ਼ ਜਿਹੜਾ ਉਹ ਘਰ ਦੇ ਵਿੱਚ ਸੱਡ ਕੇ ਜਿਹੜਾ ਚਲੇ ਗਿਆ ਸੀ ਫਿਰ ਡਾਕਟਰਾਂ ਨੇ ਜਦੋਂ ਭਾਈ ਸਾਹਿਬ ਨੂੰ ਜਿਉਂਦਾ ਦੇਖ ਕੇ ਉਹ ਲਾਸ਼ ਨੂੰ ਕੀਤਾ ਤਾਂ ਸਿਵਲ ਹਸਪਤਾਲ ਜਲੰਧਰ ਜਾਣ ਦਾ ਜਿਹੜਾ ਬਹਾਨਾ ਅਲਜਾ ਪੁਲਸੀਏ ਵਿਘੜਾਣਾ ਨੇ ਲੰਬੜੇ ਹੋਏ ਨੇੜੇ ਮਾਪਿਆਂ ਦੇ ਇਕਲੌਤੇ ਪੁੱਤਰ ਤੇ ਚਾਰ ਭੈਣਾਂ ਦੇ ਇਕਲੌਤੇ ਭਰਾ ਨੂੰ ਸਦਾ ਲਈ ਜਿਹੜਾ ਨੀਂਦ ਸਵਾ ਦਿੱਤਾ ਇਸ ਤੋਂ ਅੱਗੇ ਤੁਹਾਨੂੰ ਹੋਰ ਦੱਸਦੇ ਆ ਦੁਖਦਾਈ ਇੱਥੇ ਹੀ ਬਸ ਨਹੀਂ ਹੋਇਆ ਕਹਿੰਦੇ ਹੁੰਦੇ ਆ ਕਿ ਜ਼ੁਲਮ ਕਰਨ ਵਾਲਾ ਪਾਪੀ ਐਡਾ ਪਾਪ ਉਹਦੇ ਸਿਰ ਉੱਪਰ ਚੜ ਜਾਂਦਾ ਤੇ ਉਹਨੇ ਭਾਈ ਹਰਮਿੰਦਰ ਸਿੰਘ ਦਾ ਪੋਟਮਾਰਟਮ ਦੀ ਜਿਹੜਾ 4-5 ਫਰਵਰੀ ਰਾਤ ਦੇ ਹਨੇਰੇ ਬੱਚਾ ਬਾਦਲ ਦਲ ਦੇ ਜਿਹੜਾ ਕਿ ਅੱਜ ਦੇ ਮੀਤ ਪ੍ਰਧਾਨ ਦਰਬਾਰਾ ਸਿੰਘ ਗੁਰੂ ਉਸ ਸਮੇਂ ਦੇ ਐਕਟਿੰਗ ਜ਼ਿਲ੍ਹਾ ਜਿਹੜਾ ਡੀਸੀਸੀ ਦੇ ਹੁਕਮਾ ਤਹਿਤ ਸਾਰਾ ਕੁਝ ਹੋਇਆ ਹੁਣ ਅੱਗੇ ਦੱਸਿਆ ਜਾ ਰਿਹਾ ਕਿ ਭਾਈ ਹਰਵਿੰਦਰ ਸਿੰਘ ਨੂੰ ਜਦੋਂ ਆਖਰੀ ਉਹਦੇ ਦਰਸ਼ਨ ਕੀਤੇ ਗਏ ਤਾਂ ਇਹ ਪਤਾ ਲੱਗਿਆ ਕਿ ਉਹਨੂੰ ਮਿੱਟੀ ਦਾ ਤੇਲ ਪਾ ਕੇ ਇਹਨਾਂ ਜ਼ਾਲਮ ਪੁਲਿਸ ਅਫਸਰ ਨੇ ਸਾੜ ਦਿੱਤਾ ਸੀ ਅਨਪਸਾਤਿਆ ਗਰਦਾਨ ਦਿੱਤਾ ਕਿ ਅਨਪਸਾਤਿਆ ਵਿਅਕਤੀ ਆ ਮਿੱਟੀ ਦਾ ਤੇਲ ਪਾ ਕੇ ਪਹਿਲਾਂ ਗੋਲੀਆਂ ਮੂੰਹ ਦੇ ਵਿੱਚ ਮਾਰੀਆਂ ਗਈਆਂ ਵੀ ਘਰ ਦੇ ਨੂੰ ਪਛਾਣ ਨਾ ਆਵੇ ਤਾਂ ਮਿੱਟੀ ਦਾ ਤੇਲ ਪਾ ਕੇ ਸਾੜ ਦਿੱਤਾ ਤੇ ਉਸ ਸਮੇਂ ਡੀਸੀ ਦੇ ਭੂਮਿਕਾ ਨਗਾ ਰਿਆ ਸੀ ਦਰਬਾਰਾ ਸਿੰਘ ਗੁਰੂ ਜਿਹਦੇ ਹੁਕਮ ਤੇ ਸਾਰਾ ਕੁਝ ਹੋਇਆ ਤੇ ਫਿਰ ਇਹ ਬਾਦਲਾਂ ਦਾ ਚਹੇਤਾ ਬਣਿਆ ਬਾਦਲਾਂ ਨੇ ਫਿਰ ਇਹਨਾਂ ਨੂੰ ਟਿਕਟ ਵੀ ਦਿੱਤੀ ਆ ਮੀਤ ਪ੍ਰਧਾਨ ਵੀ ਲਾਇਆ ਇਹ ਹਾਲ ਆ ਇਹ ਜਲਮਕੁਣੇ ਦਾ ਅੱਜ ਜਿਹੜੇ ਪਿੱਟ ਪਿੱਟ ਕੇ ਕਹਿ ਰਹੇ ਆ ਜੀ ਬਾਦਲਾਂ ਨੂੰ ਮਾੜਾ ਕਹਿ ਦਿੱਤਾ ਅਸੀਂ ਕਿਸੇ ਦੇ ਵਿਰੋਧੀ ਨਹੀਂ ਅਸੀਂ ਕਿਸੇ ਪਾਰਟੀ ਦੇ ਹੱਥ ਠੋਕੇ ਨਹੀਂ ਅਸੀਂ ਸੱਚ ਨੂੰ ਸੱਚ ਕਹਾਂਗੇ ਤੇ ਝੂਠ ਨੂੰ ਝੂਠ ਕਹਾਂਗੇ ਐਨਿਕ ਪ੍ਰਮਾਤਮਾ ਨੇ ਹਿੰਮਤ ਆ ਬਖਸ਼ਿਆ ਦਿੱਤੀ ਆਸਵਾਸ ਦਿੱਤੇ ਜਿੰਨਾ ਚਿਰ ਉਹਨੇ ਚਿਰ ਅਸੀਂ ਇਹ ਚੀਜ਼ਾਂ ਤੁਹਾਡੇ ਸਾਹਮਣੇ ਲਿਆਉਂਦੇ ਰਹਾਂਗੇ ਕਿ ਕਿਹੜੇ-ਕਿਹੜੇ ਅਫਸਰਾਂ ਨੇ ਕਿਹੜੀ ਕਿਹੜੀ ਪਾਰਟੀ ਨੇ ਕੀ ਕੀ ਕਰਤੂਤਾ ਕੀਤੀਆਂ ਉਹ ਤੁਹਾਡੇ ਸਾਹਮਣੇ ਆ ਤੇ ਲਿਆ ਰਹੇ ਆ ਜਿੰਨਾ ਸੱਚ ਆਉਂਦਾਗਾ ਬਾਹਰ ਕਿ ਇਹਨਾਂ ਜ਼ਾਲਮਾਂ ਫਿਰ ਅਫਸਰਾਂ ਦੇ ਜਦੋਂ ਪੁੱਤ ਮਾਰਦੇ ਆ ਫਿਰ ਲੋਕ ਕਹਿੰਦੇ ਜੀ ਬਹੁਤ ਮਾਰਾ ਹੋਇਆ ਜਦੋਂ ਅਕਲੌਤਾ ਪੁੱਤ ਚਾਰ ਭੈਣਾਂ ਦੇ ਭਾਈ ਦੇ ਮੂੰਹ ਦੇ ਵਿੱਚ ਗੋਲੀਆਂ ਮਾਰੀਆਂ ਜਾਣ ਤੇ ਉਹਨੂੰ ਤੇਲ ਪਾ ਕੇ ਸਾੜਿਆ ਜਾਵੇ ਤਾਂ ਫਿਰ ਹੁਣ ਤੁਸੀਂ ਇਹ ਦੱਸੋ ਕਿ ਜੇਕਰ ਉਹਨਾਂ ਦੇ ਪੁੱਤ ਮਰਦੇ ਆ ਤੇ ਫਿਰ ਲੋਕ ਉਹ ਬਰਾ ਉਹਨਾਂ ਨੂੰ ਕੀ ਕਹੀਏ ਜਿਹੜੇ ਕਹਿੰਦੇ ਕਿ ਮਾੜਾ ਹੋਇਆ ਫਿਰ ਉੱਥੇ ਹੀ ਗੱਲ ਹੁੰਦੀ ਹੈ ਜੈਸਾ ਕਰੋਗੇ ਵੈਸਾ ਭਰੋਗੇ ਕਿਸੇ ਦੇ ਪੁੱਤ ਮਾਰਨੇ ਉਦੋਂ ਬੜੇ ਸੌਕੇ ਹੁੰਦੇ ਆ ਆਪਣੇ ਪੁੱਤ ਮਾਰਨੇ ਤੇ ਬੜਾ ਦੁੱਖ ਲੱਗਦਾਗਾ ਉਹ ਵੀ ਕਿਸੇ ਦੇ ਪੁੱਤ ਸੀ ਉਹ ਵੀ ਚਾਰ ਭੈਣਾਂ ਦਾ ਇਕਲੌਤਾ ਭਰਾ ਸੀ ਚਾਰ ਪੰਜ ਮੁੰਡੇ ਮਾਰੇ ਉਸ ਟਾਈਮ ਸਰੇਆਂ ਸਿੱਧੀਆਂ ਗੋਲੀਆਂ ਮਾਰ ਕੇ ਤੇ ਇਹ ਹਾਲ ਉਸ ਤੋਂ ਬਾਅਦ 78 ਦੇ ਵਿੱਚ ਕਿੰਨਾ ਨੁਕਸਾਨ ਕੀਤਾ ਉਦੋਂ ਇਸ ਕਿਹਦੇ ਸਰਕਾਰ ਸੀ ਬਾਦਲ ਦੀ ਤੇਰਾ ਸਿੰਘ ਸ਼ਹੀਦ ਕੀਤੇ ਕਰੀਬ 78 ਦੇ ਜਣੇ ਜਿਹੜਾ ਜ਼ਖਮੀ ਹੋਏ ਫਿਰ ਉਤੋਂ ਕਮੇ ਗੱਡੀ ਦੇ ਵਿੱਚ ਜਿਹੜਾ ਬਾਦਲ ਉਹਨੂੰ ਕੱਢ ਕੇ ਲੈ ਕੇ ਜਾਂਦਾ ਫਿਰ 84 ਦੇ ਵਿੱਚ ਇਲਜ਼ਾਮ ਲੱਗਦੇ ਇਹਨਾਂ ਤੇ ਕਿ ਇੰਦਰਾ ਗਾਂਧ ਨੂੰ ਲਿਖ ਲਿਖ ਚਿੱਠੀਆਂ ਇਹਨਾਂ ਨੇ ਜਿਹੜਾ ਬੇਵਸ ਕੀਤਾ ਦਰਬਾਰ ਸਾਹਿਬ ਤੇ ਹਮਲਾ ਦੇ ਅਟੈਕ ਕਰਵਾਉਣ ਦੇ ਲਈ ਇਹਨਾਂ ਨੇ ਪਲੈਨਿੰਗ ਬਣਾਈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਪਿੰਡਰ ਵਾਲਿਆਂ ਨੂੰ ਕਮੇ ਖਤਮ ਕਰੀਏ ਉਸ ਤੋਂ ਟਾਈਮ ਫਿਰ 90 92 ਦਾ ਕੇਦਾ ਆਉਂਦਾ ਫੇਰ ਬਾਦਲ ਤੇ ਦੋਸ ਲੱਗਦਾ ਕਿ ਰਾਤ ਨੂੰ ਮੀਟਿੰਗ ਆ ਜਿਹੜਾ ਕੇਪੀਐਸ ਗਿੱਲ ਦੇ ਨਾਲ ਕਰਦਾ ਸੀ ਤਾਂ ਦਿਨੇ ਉਹਨਾਂ ਸਿੰਘਾਂ ਦੇ ਭੋਗਾਂ ਤੇ ਜਾਂਦਾ ਸੀ ਫੇਰ ਬਰਗਾੜੀ ਆਉਂਦਾ ਫੇਰ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਇਹ ਤਾਂ ਕੋਈ ਬਾਲਾ ਲੰਬਾ ਚੌੜਾ ਨਹੀਂ ਇਹ ਤਾਂ ਸੱਤ ਅੱਠ ਸਾਲੇ ਹੋਏ ਆ ਇਹ ਤਾਂ ਸਭ ਦੇ ਯਾਦ ਹੋਊਗਾ ਕਿ ਭੁੱਲ ਗਏ ਵੀ ਜਿਨ੍ਹਾਂ ਨੇ ਕੋਤੂਤਾ ਕੀਤੀਆਂ ਜਿਨ੍ਹਾਂ ਨੇ ਪਾਪੀਆਂ ਨੇ ਪਾਪ ਕੀਤੇ ਆ ਉਹ ਭਾਈ ਤੁਹਾਡੇ ਸਾਹਮਣੇ ਲਿਆਉਂਦੇ ਰਹਾਗੇ ਅਸੀਂ ਤੇ ਇੰਨਾ ਜ਼ਾਲਮਾ ਪੁਲਿਸ ਅਫਸਰਾਂ ਤੇ ਜਿਨ੍ਹਾਂ ਨੇ ਕੀਤਾ ਤੇ ਕਰਾਇਆ ਉਹਨਾਂ ਦੀਆਂ ਕਰਤੂਤਾਂ ਜਗ ਜਾਰ ਹੁੰਦੀਆਂ ਰਹਿਣਗੀਆਂ ਇਸ ਕਰਕੇ ਜਿਹੜਾ ਇਸ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖਦਿਆ ਕਰੋ ਧੰਨਵਾਦ ਬੈਰਜ ਕਾ ਖਾਲਸਾ ਬੈਰਜ ਕੀ ਫਤਿਹ